ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪੈਰੀ ਪੈਨੇ ਜੀ, ਪੈਰੀ ਪੈਨੇ ਆ।
ਸਦਾ ਸੁਖੀ ਰਹੋ ਜੀ। ਬਸ ਬਸ।
ਮੈਂ ਕਿਹਾ ਵੀ ਮੇਰੇ ਵਿਊਅਰਸ ਬਹੁਤ ਸਾਰੇ ਜਿੱਦਾਂ ਕਹਿੰਦੇ ਆ ਵੀ ਤੁਸੀਂ ਨਾ ਪੈਰੀ ਪੈਨੇ ਤਾਂ ਉੱਤੇ ਕਹਿੰਦੇ ਰਹਿੰਦੇ, ਪੈਰੀ ਪੈਨੇ ਹੈ ਨਹੀਂ। ਮੈਂ ਕਿਹਾ ਤੁਹਾਨੂੰ ਦਿਖਾ ਦਾਂਗੇ ਹੁਣ ਹੈ।
ਨਹੀਂ, ਉਹ ਮੈਨੂੰ ਉਹ ਮੈਨੂੰ ਭੇਜੋ ਵੀ ਉਹ ਤੋਂ ਪੁੱਛ।
ਹਾਂਜੀ, ਨਹੀਂ ਨਹੀਂ ਸਹੀ ਆ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਥੋੜੇ ਦਿਨ ਪਹਿਲਾਂ ਅਸੀਂ ਗਏ ਸੀ ਕੁੰਟਾ ਵਿਲੇਜ ਤੇ ਬਾਬਾ ਜੀ ਨੂੰ ਨਾਲ ਲੈ ਕੇ ਆਏ ਸੀ ਤੇ ਉੱਥੇ ਕਾਫੀ ਸਾਰੇ ਜਿੱਦਾਂ ਪੇੜ ਪੌਦੇ, ਗੁਣਕਾਰੀ ਪੇੜ ਪੌਦੇ ਲਗਾਏ ਹੋਏ ਆ ਤੇ ਉੱਥੇ ਦੇ ਜਿੱਦਾਂ ਲੋਕਲ ਪਿੰਡ ਦੇ ਲੋਕ ਉਹਨਾਂ ਨਾਲ ਗੱਲ ਹੋਈ ਸੀ ਜਿਨ੍ਹਾਂ ਨੇ ਲਗਾਏ ਹੋਏ ਆ। ਤੇ ਅੱਜ ਇੱਥੇ ਬਹੁਤ ਦਿਨਾਂ ਬਾਅਦ ਆਉਣਾ ਹੋਇਆ ਜਹੂਰੇ ਪਿੰਡ। ਤੇ ਬਾਬਾ ਜੀ ਕਿੱਦਾਂ ਦਾ ਲੱਗਾ ਉੱਥੇ ਜਾ ਕੇ?
ਬਹੁਤ ਵਧੀਆ ਜੀ, ਮੈਨੂੰ ਪਿੰਡ ਬਹੁਤ ਸੋਹਣਾ ਲੱਗਾ।
ਹਾਂਜੀ,
ਮੈਂ ਕਿਸੇ ਦਿਨ ਲੈ ਕੇ ਜਾਣਾ ਮੁੰਡੇ ਇੱਥੋਂ ਵੀ ਆਪਣੇ ਪਿੰਡ ਨੂੰ ਵੀ ਇੱਦਾਂ ਬਣਾਓ।
ਚਲੋ ਜੀ। ਨਹੀਂ ਨਹੀਂ ਬਹੁਤ ਸੋਹਣਾ ਜੀ, ਬਹੁਤ ਸੋਹਣਾ। ਤੇ ਅੱਜ ਖਾਸ ਤੌਰ ਤੇ ਮੈਂ ਜਹੂਰੇ ਜਹੂਰੇ ਮੈਂ ਖਾਸ ਤੌਰ ਤੇ ਇਸ ਕਰਕੇ ਆਇਆ ਸੀ ਕਿ ਆਪਾਂ ਕੁਝ ਕੁ ਵੀਡੀਓ ਬਣਾਈਆਂ ਸੀ ਉੱਥੇ ਤੇ ਕੁਝ ਕੁ ਉੱਥੇ ਪੌਦੇ ਦੇਖੇ ਸੀ ਜਿਨ੍ਹਾਂ ਬਾਰੇ ਬਾਬਾ ਜੀ ਕੋਲ ਜਾਣਨਾ ਸੀਗਾ, ਤੇ ਕਿਉਂਕਿ ਕੁਝ ਪੌਦਿਆਂ ਬਾਰੇ ਪਤਾ ਨਹੀਂ ਲੱਗਾ ਸੀ ਕਿ ਇਹਨਾਂ ਦਾ ਨਾਮ ਕੀ ਆ। ਤੇ ਫਿਰ ਬਾਬਾ ਜੀ ਕਹਿੰਦੇ ਕਿ ਇੱਥੇ ਆਓ ਤੇ ਤੁਹਾਨੂੰ ਦਿਖਾਉਂਦੇ ਆ ਵੀ ਉਹਨਾਂ ਦੇ ਧਿਆਨ ਚ ਆ ਗਿਆ ਕਿ ਕੀ ਨਾਮ ਆ। ਤੇ ਇੱਕ ਹੋਰ ਸੀ, ਅੱਜ ਮੈਂ ਜਲੰਧਰ ਸੀਗਾ ਤੇ ਜਲੰਧਰ ਵਿੱਚ ਤੂਤ ਦੇਖਿਆ ਮੈਂ। ਤੇ ਤੂਤ ਨੂੰ ਬਾਬਾ ਜੀ ਇਹਨਾਂ ਨੂੰ ਜਿੱਦਾਂ ਸਾਡੇ ਪਿੱਛੇ ਤੂਤ ਆ ਵਾਲਾ, ਇਹਨੂੰ ਜਿਹੜੀਆਂ ਗੋਲਾਂ ਕਹਿੰਦੇ ਇਹਨੂੰ ਕੀ ਕਹਿੰਦੇ ਆ?
ਹਾਂ, ਗੋਲਾ ਹੀ ਕਹਿ ਲਓ ਜੀ।
ਹਾਂਜੀ, ਇਹਨਾਂ ਬਾਰੇ ਦੱਸੋ ਕਿਉਂਕਿ ਬੜੀ ਬੜੀ ਇੱਛਾ ਹੋਈ ਜਾਣਨ ਦੀ।
ਤੇ ਇੱਕ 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 ਤੁਸੀਂ ਜੀ ਇਹ ਗੱਲ ਕਹੀ ਸੀ ਵੀ ਇੱਕ ਲੰਮੀਆਂ ਹੁੰਦੀਆਂ, ਇੱਕ ਗੋਲ ਹੁੰਦੀਆਂ ਉੱਤੇ ਜਲੰਧਰ ਫੋਨ ਤੇ, ਤੇ ਉਹਦੇ ਨਾਲੋਂ ਇਹਦੇ ਚ ਗੁਣ ਜ਼ਿਆਦਾ ਹੈ।
ਹਾਂਜੀ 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 ਹਾਂਜੀ। ਇਹ ਹੁੰਦੇ ਕੀ ਗੁਣ ਇਹਨਾਂ 'ਚ?
ਗੁਣ ਇਮਿਊਨਿਟੀ ਨੂੰ ਵਧਾਉਂਦੇ ਆ ਜੀ।
ਅੱਛਾ ਜੀ।
ਹਾਂ,
ਤੇ ਇਹਨੂੰ ਉੱਦਾਂ ਤੂਤ ਕਹਿੰਦੇ ਆ ਹਨਾ ਪੰਜਾਬੀ 'ਚ ਵਿੱਚ ਹਨਾ?
ਤੂਤ ਆ। ਹਾਂਜੀ ਹਾਂਜੀ।
ਤੇ ਇੱਕ ਸ਼ਹਿਤੂਤ ਹੁੰਦਾ
ਹੁਣ ਹੁਣ ਹਾਂਜੀ, ਉਹ ਸ਼ਤੂਤ। ਤੇ ਹੁਣ ਤਾਂ ਤੁਸੀਂ ਉੱਥੇ ਕੁੰਤੀ ਨੂੰ ਤੂਤ ਦੇਖਿਆ ਸੀ, ਉਹ ਹੋਰ ਹੀ ਦਿਖਾ ਲਿਆ ਸੀ।
ਕਿਹੜਾ? ਉਹ ਵਾਲਾ ਕਿਹੜਾ ਕਹਿੰਦੇ ਤੁਸੀਂ
ਹਾਂ, ਉਹ ਕਹਿੰਦੇ ਸੀ ਅਮਰੀਕਾ ਤੋਂ ਆਇਆ।
ਜਿਹੜੇ ਕੂੰਟਾਂ ਪਿੰਡ ਦੇ ਵਿੱਚ?
ਹਾਂਜੀ, ਉਹਨੇ ਉਹ ਪਰੇ ਖੇਤ 'ਚ ਜਿੱਥੇ ਉਹਨਾਂ ਲਾਏ ਹੋਏ ਆ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ। ਆਹੋ ਦੱਸਦੇ ਸੀ ਤੂਤ ਕੋਈ ਹੋਰ ਆ ਜਿਹੜਾ ਸਿੰਬਲ ਦੇ ਕੋਲ ਲੱਗਾ ਸੀ ਹਨਾ?
ਹਾਂ, ਹਾਂਜੀ ਹਾਂਜੀ।
ਠੀਕ ਆ ਠੀਕ ਆ। ਨਹੀਂ ਤੇ ਇਹ ਜਿਹੜਾ ਤੂਤ ਆ ਸਾਡਾ ਬਹੁਤ ਹੀ ਮਤਲਬ ਪੰਜਾਬ ਦਾ ਇੱਕ ਪੁਰਾਣਾ ਦਰਖਤ ਆ ਇਹ, ਕਿਉਂ ਜੀ?
ਹਾਂ, ਬਿਲਕੁਲ।
ਤੇ ਇਹਦੀਆਂ ਜਿਹੜੀਆਂ ਤੁਸੀਂ ਇਹਨੂੰ ਗੋਲਾਂ ਕਹਿ ਲਓ, ਉੱਦਾਂ ਗੋਲਾ ਹੀ ਕਹਿੰਦੇ ਪੰਜਾਬੀ ਭਾਸ਼ਾ 'ਚ?
ਹਾਂ, ਪੱਕੇ। ਹਾਂ, ਹਜੇ ਹਰੀਆਂ ਆ, ਪੱਕੇ ਹੌਲੀ ਹੌਲੀ ਇੱਥੇ ਰੰਗ ਬਦਲਿਆ ਵੀ ਹੋਣਾ ਕਿਤੇ ਨਾ ਕਿਤੇ।
ਹਾਂਜੀ, ਆਹ ਦੇਖੋ। ਹਾਂਜੀ ਹਾਂਜੀ।
ਉਹ ਦੇਖ।
ਉਹ ਦੇਖੋ ਜੀ, ਉਹਦੇ ਉੱਤੇ ਹੈਗੀਆਂ, ਆਹ ਦੇ ਆਹ ਦੇ ਆਹ ਦੇ ਆਹ ਦੇਖੋ, ਇਹ
ਹਾਂ, ਹੌਲੀ ਹੌਲੀ ਇਹ ਕਾਲੀਆਂ ਹੋ ਜਾਣੀਆਂ, ਫਿਰ ਇਹ ਆਪਣੇ ਆਪ ਡਿੱਗ ਪੈਣੀਆਂ।
ਕਿੱਥੇ ਗਈਆਂ? ਹਾਂ, ਉਹ ਉੱਪਰ ਆਇਆ।
ਉਹ ਉੱਤੇ ਚੱਲ ਗਈ।
ਹਾਂ, ਆਹ ਦੇ।
ਹਾਂ, ਉਹ ਗੱਲ ਹੈ ਜੀ, ਸਾਡੇ ਨਾਲੋਂ ਪੰਛੀ ਸਿਆ- ਸਿਆਣੇ ਆ।
ਹਾਂਜੀ ਹਾਂਜੀ।
ਉਹ ਜਿਹੜਾ ਜਰਾ ਕੁ ਇਹਦਾ ਰੰਗ ਬਦਲਦਾ, ਉਹ ਖਾ ਜਾਂਦੇ ਆ।
ਇਹਦਾ ਫਾਇਦਾ ਕੀ ਹੈ ਦੱਸੋ?
ਫਾਇਦਾ, ਮੁੱਖ ਫਾਇਦਾ ਇਹਦਾ ਜੀ ਇਮਿਊਨਿਟੀ ਨੂੰ ਵਧਾਉਂਦਾ ਆ, ਮਿਹਦੇ ਨੂੰ ਠੀਕ ਤਕੜਾ ਕਰਦਾ ਆ।
ਅੱਛਾ ਜੀ।
ਤੇ ਇਹ ਤੂਤ ਦੀਆਂ ਜਿਹੜੀਆਂ ਗੋਲਾਂ ਆ, ਕਿੰਨੀਆਂ ਕੁ ਖਾਣੀਆਂ ਚਾਹੀਦੀਆਂ ਇੱਕ ਦਿਨ 'ਚ?
ਦਸ ਬਾਰਾਂ ਖਾ ਲਓ ਜੀ ਧੋ ਕੇ, ਪੱਕੀਆਂ ਤੇ ਜਾਂ ਸੀਜ਼ਨ 'ਤੇ ਇਕੱਠੀਆਂ ਕਰਕੇ ਸੁਕਾ ਲਓ ਤੇ ਉਹਦਾ ਚਮਚਾ ਰੋਜ਼ ਖਾਈ ਜਾਓ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ। ਮਤਲਬ ਬੜੇ ਗੁਣ ਆ ਇਹ, ਸਾਡੇ ਬਹੁਤ ਪੁਰਾਣੇ ਦਰਖਤ ਆ, ਆਪਾਂ ਬਚਪਨ ਦੇ ਵਿੱਚ ਖਾਂਦੇ ਹੁੰਦੇ ਸੀ।
ਹਾਂਜੀ, ਇੱਦਾਂ ਹੀ ਆ ਜੀ। ਉਹ ਆ ਕਈ ਲੱਭਦੇ ਫਿਰਦੇ ਇਹਨੂੰ, ਮੱਕੋ ਕਹਿੰਦੇ, ਭਬੋਲਾ।
ਆਹ ਵਾਲਾ ਇਹ ਤਾਂ ਤੁਸੀਂ ਦੱਸਿਆ, ਹਾਂਜੀ, ਮੈਨੂੰ ਪਹਿਲਾਂ ਵੀ ਦੱਸਿਆ ਹੋਇਆ, ਮਕੋ, ਹਾਂਜੀ, ਭਬੋਲਾ।
ਹਾਂ, ਮੱਕੋ। ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਇਹਦੇ ਤਾਂ ਬਹੁਤ ਸਾਰੇ ਨਾਮ ਦੱਸੇ ਮੈਨੂੰ ਵੀਊਅਰਸ ਨੇ, ਬਹੁਤ ਸਾਰੇ, ਹਰ ਪੰਜਾਬ ਦੇ ਕੋਨੇ-ਕੋਨੇ ਤੋਂ।
ਹਾਂ, ਹਾਂਜੀ,
ਤੇ ਇਹਦੇ ਬਾਰੇ ਮਤਲਬ ਕਿ ਬਹੁਤ ਇਹ ਵਾਕਈ ਗੁਣਕਾਰੀ ਆ, ਕਿਉਂਕਿ ਇਹਦੇ ਬਾਰੇ ਬਹੁਤ ਚਰਚਾ ਹੋਈ।
ਬਿਲਕੁਲ। ਹਾਂਜੀ ਹਾਂਜੀ।
ਹੂੰ ਹੂੰ
ਨਹੀਂ, ਸਭ ਕੁਝ ਜੀ ਜੋ ਵੀ ਸਾਨੂੰ ਪਰਮਾਤਮਾ ਨੇ ਦਿੱਤਾ ਸੀ ਨਾ, ਕਿਸੇ ਕੰਮ ਲਈ ਸੀ, ਅਸੀਂ ਭੁੱਲ ਗਏ।
ਨਹੀਂ ਨਹੀਂ, ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਬਿਲਕੁਲ। ਤੇ ਤੁਸੀਂ ਹੁਣ ਜਿੱਦਾਂ ਤੂਤ ਆ ਸਾਡਾ ਇਹ, ਮੈਂ ਤੂਤ ਬਾਰੇ ਤਾਂ ਬਾਰ-ਬਾਰ ਗੱਲ ਕਰ ਰਿਹਾ ਕਿ ਤੂਤ ਇੱਕੋ ਹੀ ਕਿਸਮ ਦਾ ਨਹੀਂ ਹੁੰਦਾ, ਇਹਨੂੰ ਜਿਹੜੀਆਂ ਗੋਲਾਂ ਲੱਗਦੀਆਂ ਉਹ ਅਲੱਗ-ਅਲੱਗ ਹੁੰਦੀਆਂ।
ਹਾਂਜੀ ਹਾਂਜੀ, ਹਾਂ
ਅੱਜ ਵੀ ਮੈਂ ਮੇਰੇ ਹਿਸਾਬ ਨਾਲ ਆਹੀ ਦੇਖੀਆਂ ਬਾਬਾ ਜੀ ਉੱਥੇ ਜਲੰਧਰ ਵਿੱਚ।
ਹਾਂ। ਬਸ ਇਹ ਤੂਤ ਆ, ਉਹ ਗ੍ਰਾਫਟ ਕੀਤਾ ਸ਼ਤੂਤ ਆ, ਉਹਦੀ ਡਾਹਣੀ ਇਹਨੂੰ ਗ੍ਰਾਫਟ ਕਰ ਦਿਓ, ਉਹ ਵੱਡੀਆਂ ਲੱਗ ਜਾਣਗੀਆਂ, ਪਰ ਉਹਦੇ ਗੁਣ ਇਹਦੇ ਨਾਲੋਂ ਘੱਟ ਆ।
ਹਾਂਜੀ। ਅੱਛਾ ਜੀ। ਅੱਛਾ ਜੀ। ਅੱਛਾ, ਇਹਦੇ ਗੁਣ ਜ਼ਿਆਦਾ ਆ, ਹੈ ਨਾ?
ਹਾਂ, ਇਹ ਵੀ ਦੋ, ਇਹ ਵੀ ਇਹਦੀਆਂ ਵੀ ਦੋ ਕਿਸਮਾਂ ਆ, ਇੱਕ ਸਫੇਦ ਹੁੰਦੀਆਂ, ਪੱਕ ਕੇ ਚਿੱਟੀਆਂ ਹੋ ਜਾਂਦੀਆਂ, ਇਹ ਕਾਲੀਆਂ ਹੋ ਜਾਂਦੀਆਂ,
ਇੱਕ ਤਾਂ ਹਾਂਜੀ। ਅੱਛਾ ਜੀ। ਹੂੰ। ਇੱਕ ਉਹਦਾ ਇੱਕ ਹਾਸੇ ਵਾਲੀ ਇੱਕ ਉਹਦਾ ਹਾਸੇ ਵਾਲੀ ਗੱਲ ਆ ਬਾਬਾ ਜੀ, ਸਾਨੂੰ ਪਤਾ ਬਚਪਨ ਦੇ ਵਿੱਚ ਆਪਾਂ ਇਹਦੀ ਛਿੱਟੀ ਤੋਂ ਬਹੁਤ ਡਰਦੇ ਹੁੰਦੇ ਸੀ।
ਗੂੜਾ ਜਾਮਨੀ ਰੰਗ। ਹਾਂਜੀ <laughs> ਹਾਂ, ਹਾਂਜੀ ਹਾਂਜੀ, ਹਾਂ
ਇਹਦੀ ਛਿੱਟੀ ਸਹਿਜੇ ਕਿਤੇ ਟੁੱਟਦੀ ਨਹੀਂ ਤੇ ਇਹਦੀ ਲਾਸ਼ ਬਹੁਤ ਪੈਂਦੀ ਸੀ। ਕਦੇ ਕਦੇ ਸਾਨੂੰ ਫਾਦਰ ਸਾਹਿਬ ਤੋਂ ਪੈਂਦੀਆਂ ਹੁੰਦੀਆਂ ਸੀ।
ਹਾਂ
ਠੀਕ ਹੈ ਜੀ, ਜਦੋਂ ਆਪਾਂ ਪੜ੍ਹੀਦਾ ਨਹੀਂ ਹੁੰਦਾ ਸੀ ਜਾਂ ਖੇਲਣ ਚੱਲ ਜੀਦਾ ਸੀ ਬਿਨਾਂ ਪੜ੍ਹੇ ਤੇ ਕਹਿਣਾ ਨਹੀਂ ਮੰਨੀਦਾ ਸੀ ਜਦੋਂ, ਤੇ ਉਦੋਂ ਫਿਰ ਉਹਦੀ ਜਦੋਂ ਪੈਣੀ ਨਾ ਤੂਤ ਦੀ, ਤੇ ਉਦੋਂ ਫਿਰ ਪਤਾ ਲੱਗਦਾ ਹੁੰਦਾ ਸੀ ਟੁੱਟਦੀ ਵੀ ਨਹੀਂ ਇਹ ਛੇਤੀ ਜਾਣੀ, ਫਲੈਕਸੀਬਲ ਬਹੁਤ ਹੁੰਦੀ ਨਾ ਇਹਦੀ ਟਾਹਣੀ।
ਹਾਂਜੀ, <laughs> ਹਾਂ। ਉੱਦਾਂ ਵੀ ਇਹ ਪੁਰਾਣਾ ਕਹਾਵਤ ਹੈਗੀ, ਕਹਾਵਤ ਜੀ, ਤੋੜਾ ਤੂਤ ਦਾ ਜੇ ਭਾਵੇਂ ਨਾ ਮੁੜ ਜਾਂਦਾ ਹੈ।
ਹਾਂਜੀ ਹਾਂਜੀ। ਦੁਬਾਰਾ ਦੱਸੋ, ਦੁਬਾਰਾ ਦੱਸੋ ਕਿੱਦਾਂ?
ਉਹ ਅੱਗੇ ਹੁੰਦੇ ਸੀ ਨਾ ਜਦੋਂ ਛੱਤਾਂ ਘਰਾਂ ਦੀਆਂ ਲੱਕੜੀ ਵਾਲੀਆਂ, ਕਾਨਿਆਂ ਵਾਲੀਆਂ, ਉੱਤੇ ਉਦੋਂ ਉੱਤੇ ਪਾਉਂਦੇ ਹੁੰਦੇ ਸੀ ਲਟੈਣ, ਸ਼ਤੀਰ, ਤੋ ਛੋਟੇ ਨੂੰ ਕਹਿੰਦੇ ਹੁੰਦੇ ਸੀ ਤੋੜਾ, ਤੇ ਉਹ ਕਹਿੰਦੇ ਹੁੰਦੇ ਵੀ ਤੋੜਾ ਤੂਤ ਦਾ ਜੇ ਭਾਵੇਂ ਨਾ ਇਹ ਲਿਫ ਜਾਂਦਾ ਹੈ,
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਅੱਛਾ ਜੀ। ਲਿਫ ਜਾਂਦਾ, ਹਾਂਜੀ। ਟੋਕਰੇ ਦੇ ਬਣਦੇ ਜੀ।
ਟੋਕਰੇ ਬਣ।
ਅੱਛਾ, ਹੋਰ ਵੀ ਕੰਮ ਆਉਂਦੇ, ਟੋਕਰੇ ਦੇ ਕੰਮ ਆਉਂਦਾ ਜਿਹੜਾ ਤੁਸੀਂ ਹਾਂ ਦੱਸਿਆ ਹੁਣੇ, ਜਿੱਦਾਂ ਉੱਪਰ ਛੱਤਾਂ ਦੇ ਉੱਪਰ ਵੀ ਪਾਉਣਾ ਹੈ ਨਾ, ਤੇ ਹੋਰ ਵੀ ਕਿਸ ਕੰਮ ਆਉਂਦਾ ਇਹ ਤੂਤ?
ਹਾਂਜੀ ਹਾਂਜੀ। ਹੋਰ ਬਾਅਦ ਲੱਕੜੀ ਬੜੀ ਸਖਤ ਹੈ ਇਹਦੀ,
ਇਹ ਫਰਨੀਚਰ 'ਚ ਆਉਂਦਾ ਕਿਤੇ ਕੰਮ?
ਫਰਨੀਚਰ ਬਣ ਸਕਦਾ ਜੀ ਸੁਕਾ ਕੇ।
ਅੱਛਾ ਜੀ।
ਹਾਂ, ਮਜ਼ਬੂਤ ਹੈ।
ਨਹੀਂ ਚਲੋ ਬਹੁਤ ਸੋਹਣਾ ਜੀ ਇਹ, ਮਤਲਬ ਦੇਖੋ ਖਜ਼ਾਨਿਆਂ ਬਾਰੇ ਪਤਾ ਨਹੀਂ ਲੱਗਦਾ ਕਿਹੜੇ ਖਜ਼ਾਨੇ ਸਾਡੇ।
ਅੱਛਾ, ਇਸੇ ਤਰ੍ਹਾਂ ਉੱਥੇ ਅੰਜੀਰ ਦੀ ਗੱਲ ਹੋਈ ਸੀ।
ਹਾਂਜੀ। ਅੰਜੀਰ ਦੀ, ਹਾਂਜੀ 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 ਹਾਂਜੀ।
ਹਾਂ, ਤੇ ਉਹ ਅਸੀਂ ਇਹਨੂੰ ਫਗੂੜੀ ਕਹਿ ਦਿੰਦੇ ਹਾਂ।
ਫਗੂੜੀ, ਹਾਂਜੀ ਹਾਂਜੀ, ਤੁਸੀਂ ਦੱਸਿਆ ਹੀ। ਹਾਂ
ਲਗਭਗ ਇਹਦੇ ਵੀ ਗੁਣ ਉਹ ਅੰਜੀਰ ਵਾਲੇ ਹੀ
ਹਾਂ, ਇਹ ਗੱਲ ਹੋਈ ਨਾ ਵੀ ਗੱਲ ਬਿਲਕੁਲ। ਹਾਂਜੀ।
ਆ, ਆਮ ਹੋ ਜਾਂਦਾ, ਫਲ ਵੀ ਇਹਦੇ ਉਹਦੇ ਵਰਗੇ ਹੀ ਆ, ਅੰਜੀਰ ਵਰਗੇ।
ਇਹਦਾ ਨਾਮ ਦੁਬਾਰਾ ਦੱਸਿਓ ਜੀ ਇੱਕ ਵਾਰੀ।
ਅਸੀਂ ਫਗੂੜੀ ਸਾਦੇ ਜੀ, ਹੁਣ ਨਾ ਪਤਾ ਨਹੀਂ ਕਿੰਨੇ ਹੋਣੇ ਇਹਦੇ।
ਚਲੋ ਮੇਰੇ ਕਿਸੇ ਵਿਊਅਰ ਨੂੰ ਪਤਾ ਹੋਵੇ, ਕਿਸੇ ਵੀ ਵਿਊਅਰ ਨੂੰ ਪਤਾ ਹੋਵੇ, ਆਹ ਜਿਹੜਾ ਦਰਖਤ ਹੈ ਜਿਹਨੂੰ ਫਗੂੜੀ ਕਹਿੰਦੇ ਆ, ਇਹਦੇ ਬਿਲਕੁਲ ਗੁਣ ਸ਼ਰਬ ਆ, ਸੌਰੀ ਹਾਂਜੀ, ਇਹ ਸ਼ਰਬ ਜਿਹੜੀ ਆ ਇਹਦੇ ਗੁਣ ਬਿਲਕੁਲ ਅੰਜੀਰ ਵਾਂਗ ਆ, ਜਿੱਦਾਂ ਜੋ ਅੰਜੀਰ ਦੇ ਗੁਣ ਆ ਉਹੀ ਇਹਦੇ ਗੁਣ ਆ ਫਗੂੜੀ।
ਦਰਖਤ ਨਹੀਂ ਕਹੋ, ਸ਼ਰਬ ਕਹਿ ਲਓ ਇਹਦੇ 'ਚ। ਹਾਂ
ਤੇ ਦੱਸਿਓ ਮੈਨੂੰ ਤੁਹਾਡੀ ਭਾਸ਼ਾ ਵਿੱਚ ਜਾਂ ਕਿਸੇ ਹੋਰ ਪਾਸੇ ਇਹਨੂੰ ਕੀ ਕਹਿੰਦੇ ਆ। ਤੇ ਬਾਬਾ ਜੀ ਇਹ ਤਾਂ ਮੈਨੂੰ ਲੱਗਦਾ ਖੂਹ ਆ ਇੱਥੇ।
ਹਾਂਜੀ, ਇਹ ਆ ਬੋਰ ਆ ਨਾ ਜੀ,
ਉਹ ਬੱਲੇ, ਇਹ ਬਾਬਾ ਜੀ ਇਹਦੀ ਬਾਉਂਡਰੀ ਨਹੀਂ ਕੀਤੀ ਤੁਸੀਂ,
ਉਹ ਕੀ ਕਰਨਾ ਇਹਨੂੰ ਪੂਰਨਾ ਹੀ ਆ ਜੀ।
ਇਹ 'ਚ ਕੋਈ ਜਾਨਵਰ ਵੀ ਡਿੱਗ ਸਕਦਾ।
ਦੇਖ ਸਕਦਾ ਜੀ, ਕੋਸ਼ਿਸ਼ ਕਰਨੀ ਹੈ। ਕਹਿੰਦੇ ਸੀਗੇ ਭਈਏ ਵਿਹਲੇ ਹੋ ਕੇ ਤਾਂ ਇਹਦੀਆਂ ਇੱਟਾਂ ਕੱਢ ਲੈਂਦੇ।
ਅੱਛਾ ਜੀ, ਅੱਛਾ ਇਹ ਦੱਸੋ ਤੁਸੀਂ ਲਗਾਇਆ ਕਿ ਆਪੇ ਉੱਗਿਆ ਇਹ?
ਇਹ ਆਪੇ ਹੀ ਉੱਗਦੇ ਆ ਜੀ, ਉਹ ਜਾਨਵਰ ਖਾ ਕੇ ਬਿੱਟ ਕਰਦੇ ਆ, ਉੱਥੇ ਹੋ ਜਾਂਦੇ।
ਹਾਂਜੀ, ਆਹੋ ਚਲੋ ਵਧੀਆ, ਸਹੀ ਗੱਲ ਆ।
ਉੱਥੇ ਇੱਕ ਸੀਗਾ ਬਹੁਤ ਭਾਰਾ ਸੀ, ਉਹ ਵੀ ਉਹ ਵੱਢਿਆ, ਉਹ ਖਰੇ ਉਹਦੇ ਚੋਂ ਹੀ ਨਿਕਲਿਆ, ਉਹ ਡਹਿਣੀਆਂ ਜੀ।
ਅੱਛਾ ਉਹ ਵੱਢ ਸਿੱਟਿਆ ਹੈ, ਠੀਕ ਹੈ ਜੀ, ਠੀਕ ਹੈ। ਆ ਇੱਧਰ ਪਿੱਛੇ ਵੀ ਹੈਗੇ ਕੇਲੇ ਵਗੈਰਾ ਹੈ ਨਾ ਤੁਹਾਡੇ, ਆਹ ਦੇ ਇੱਧਰ।
ਇਹ ਇੱਕ ਦੇਸੀ ਆ ਜੀ,
ਅੱਛਾ ਇਹ ਹੈ ਇੱਧਰ ਵੀ, ਇੱਧਰ ਵੀ ਹੈ ਕੁਛ ਆਪਣੇ ਲੱਗਾ ਪਿੱਛੇ?
ਕੇਲੇ ਕੇਲੇ ਹੀ ਆ ਜੀ ਬਸ।
ਅੱਛਾ ਅੱਛਾ ਅੱਛਾ, ਨਹੀਂ ਚਲੋ ਕੋਈ ਨਹੀਂ, ਇਹ ਤਾਂ ਫਿਰ ਦੇਖਿਆ ਹੀ ਆ ਕੇਲਿਆਂ ਬਾਰੇ ਤਾਂ ਤੁਸੀਂ ਦੱਸਿਆ ਹੀ ਆ, ਪਰ ਆਹ ਜਿਹੜਾ ਮੈਨੂੰ ਫਗੂੜੀ ਮੈਂ ਪਿਛਲੀ ਵਾਰ ਨਹੀਂ ਦੇਖਿਆ ਸੀ, ਧਿਆਨ ਨਹੀਂ ਦਿੱਤਾ।
ਹਾਂ ਹਾਂਜੀ,
ਦੇਖੋ ਤਾਂ ਕਿੰਨਾ ਇਹ ਤਾਂ ਬਹੁਤ ਵੱਡਾ ਫੈਲਿਆ ਹੈ ਤਾਂ ਇੱਕ।
ਆ ਦੋ ਆ ਜੀ ਬੂਟੇ ਜੁਦੇ ਚ।
ਅੱਛਾ ਜੀ, ਆਹੋ ਕਾਫੀ ਫੈਲਿਆ ਦੇਖੋ। ਅੱਛਾ ਇਹਦਾ ਤੁਸੀਂ ਕੁਛ ਵਰਤਦੇ ਇਹਨੂੰ, ਕੁਛ ਕਰਦੇ ਆ ਇਹਦਾ?
ਮੈਂ ਜਾਨਵਰ ਹੀ ਖਾ ਜਾਂਦੇ, ਮੈਨੂੰ ਦਾ ਲੱਗੇ ਤਾਂ ਮੈਂ ਵੀ ਖਾ ਲੈਣਾ।
ਆਪਾਂ ਕਿੱਦਾਂ ਇਹਦਾ ਫਲ ਲੱਗਦਾ ਇਹਨੂੰ?
ਫਲ ਉਹ ਅੰਜੀਰ ਵਾਂਗੂ ਹੀ।
ਅੱਛਾ ਉਦਾਂ ਦਾ ਹੀ ਲੱਗਦਾ ਆ,
ਹਾਂ, ਉਹਦਾ ਅੰਜੀਰ ਵੱਡੀ ਆ, ਇਹ ਫਲ ਛੋਟਾ ਰਹਿ ਜਾਂਦਾ।
ਹਜੇ ਫਲ ਲੱਗਾ ਨਹੀਂ ਕੋਈ ਵੀ ਹੈ ਨਾ ਇਹਨੂੰ?
ਲੱਗੇ ਹੋਏ ਹੋਣੇ ਆ ਜੀ ਕਿਤੇ ਨਾ ਕਿਤੇ।
ਦੇਖੋ ਤਾਂ ਮਾੜਾ ਜਿਹਾ ਕਿਤੇ ਲੱਗਾ ਤਾਂ ਫਲ ਦਿਖਾ ਦਾਂਗੇ ਆਪਣੇ ਸਾਰੇ ਦਰਸ਼ਕਾਂ ਨੂੰ। ਆਹ ਦੇਖੋ ਇੱਕ ਮਾੜਾ ਜਿਹਾ ਲੱਗਾ, ਹਾਂ ਆਹ ਦੇਖ, ਆਹ ਦੇਖ, ਰੁਕਿਓ, ਇਹ ਆਹ ਦੇਖੋ, ਨਹੀਂ ਮੈਂ ਦੇਖ ਲਈ ਪਹਿਲਾਂ, ਖੂਹੀ ਵੱਲ ਨੂੰ ਹੀ ਦੇਖਿਆ ਮੈਂ।
ਆਹ ਕੋਈ ਤਾਂ ਵੀ ਬਚਿਆ।
ਇਹ ਆਹ ਦੇਖੋ,
ਹਾਂ
ਆਹ ਦੇ, ਆਹ ਨਿੱਕੇ ਜਿਹਾ, ਆਹ ਦੇ ਹੈ ਨਾ, ਆਹ ਦੇਖੋ
ਹਾਂ ਹਾਂ, ਆਹ ਦੇਖੋ ਜੀ ਕਿੱਡਾ,
ਕਿੱਥੇ ਆ ਜੀ
ਆਹ ਦੇਖੋ ਤਾਂ
ਫਗੂੜੀ,
ਇੱਥੇ ਮੈਂ ਹੁਣੇ ਦੇਖ ਕੇ
ਜਿਹਦੇ ਕਿ ਗੁਣ ਬਿਲਕੁਲ ਅੰਜੀਰ ਵਾਂਗ ਆ, ਜੋ ਅੰਜੀਰ ਦੇ।
ਆਹ ਦੇਖੋ
ਹਾਂਜੀ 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 ਹਾਂਜੀ, ਲਓ ਜੀ, ਆਹ ਲਓ, ਆਹ ਲਓ, ਸਹੀ ਗੱਲ ਆ। ਚਲੋ ਬਹੁਤ ਵਧੀਆ ਜੀ, ਇਹ ਵੀ ਚੀਜ਼ ਦੇਖ ਲਈ, ਨਵੀਂ ਚੀਜ਼ ਦੇਖੀ ਅੱਜ। ਇਹ ਹੋਰ ਕੋਈ ਇਹਦਾ ਗੁਣ ਉੱਦਾਂ
ਗੁਣ ਇਹ ਹੀ ਹੈ ਜੀ, ਚੰਗਾ ਆ
ਉੱਦਾਂ ਅੰਜੀਰ ਦਾ ਗੁਣ ਕੀ ਹੁੰਦਾ ਆ, ਮੇਰੇ ਦਰਸ਼ਕਾਂ ਨੂੰ ਪਤਾ ਲੱਗੇ ਵੀ ਅੰਜੀਰ ਦਾ ਕੀ ਹੁੰਦਾ, ਸੋ that ਕਿ ਇਹਦਾ ਹੀ ਪਤਾ ਲੱਗ ਜਾਏ।
ਗੁਣ। ਹਾਂ, ਇਹ ਵੀ ਤਾਕਤ ਦਿੰਦੀ ਹੈ ਜੀ।
ਅੱਛਾ ਜੀ, ਨਹੀਂ ਤਾਕਤ ਮੈਂ ਸੁਣਿਆ ਸੀ ਅੰਜੀਰ ਖੂਨ ਵਧਾਉਂਦਾ।
ਹਾਂ, ਦਿਮਾਗ ਨੂੰ ਦਿੰਦੀ, ਖੂਨ ਵਧਾਉਂਦਾ, ਖੂਨ ਨੇ ਵਧਣਾ ਹੀ ਆ।
ਅੱਛਾ ਜੀ, ਤੇ ਇਹਨੂੰ ਖਾਣਾ ਕਿੱਦਾਂ ਚਾਹੀਦਾ ਬਾਬਾ ਜੀ?
ਹਾਂ, ਜਿੱਦਾਂ ਮਰਜ਼ੀ ਖਾ ਲਓ, ਹੁਣ ਸੁੱਕੀਆਂ ਮਿਲਦੀਆਂ ਹੀ ਆ ਸਾਨੂੰ, ਭੇ ਕੇ ਖਾਂਦੇ ਆ।
ਨਹੀਂ ਇੱਕ ਗਰਮੀ ਦੇ ਵਿੱਚ, ਠੰਡ ਦੇ ਵਿੱਚ ਕਹਿੰਦੇ ਗਰਮ ਹੁੰਦੀ ਬੜੀ ਅੰਜੀਰ।
ਗਰਮ ਠੰਡੀ ਤਾਂ ਮੈਂ ਤਾਂ ਇੱਦਾਂ ਕਰਦਾ ਜੀ, ਜੇ ਇਹਨੂੰ ਪਾਣੀ 'ਚ ਭੇਂ ਲਈਏ, ਠੰਡੀ ਕਰ ਲਈਏ, ਤਾਂ ਇਹਦੀ ਤਾਸੀਰ ਘੱਟ ਜਾਂਦੀ ਆ।
ਹਾਂਜੀ, ਹਾਂਜੀ।
ਸੁੱਕੀ ਖਾਓ ਠੰਡੀ ਹੋ ਜਾਂਦੀ।
ਤਸੀਰ ਘਟ ਜਾਂਦੀ, ਮਤਲਬ ਠੰਡੀ ਹੋ ਜਾਂਦੀ ਤਸੀਰ? ਅੱਛਾ ਜੀ,
ਤੇ ਜੇ ਉਹ ਉੱਦਾਂ ਹੀ ਸਿੱਧੀ ਖਾ ਲਓ ਤਾਂ ਗਰਮ।
ਠੀਕ ਆ ਠੀਕ ਆ। ਮਤਲਬ ਇਹਦਾ ਮਤਲਬ ਗਰਮੀਆਂ 'ਚ ਇਹਨੂੰ ਜੇ ਖਾਣਾ ਤਾਂ ਭੇਂ ਕੇ ਖਾਓ, ਤੇ ਸਰਦੀਆਂ ਦੇ ਵਿੱਚ ਜੇ ਖਾਣਾ ਤਾਂ ਉਹਨੂੰ ਉਦਾਂ ਹੀ ਖਾ ਲਓ ਭਾਵੇਂ।
ਭੇਂ ਕੇ ਖਾਓ, ਸੁੱਕੀ ਖਾ ਲਓ। ਹਾਂਜੀ।
ਤੇ ਇਦਾਂ ਹੀ ਇਹਦੀ ਆ ਫਗੂੜੀ, ਹੈ ਨਾ?
ਹਾਂਜੀ। ਹਾਂ, ਫਗੂੜੀ।
ਫਗੂੜੀ। ਮੈਂ ਥੋੜਾ ਆਪਣੇ ਮੂੰਹ ਚੜਾ ਰਿਹਾ, ਵਰਡ ਚੜ ਜਾਵੇ, ਮੈਂ ਤਾਂ ਫੇਰ ਵੀ ਵੀਡੀਓ ਸੁਣਨੀ ਪੈਣੀ ਨਾਮ ਫੇਰ ਚੜਾਉਣ ਨੂੰ, ਫਗੂੜੀ।
ਹਾਂਜੀ।
ਚਲੋ ਵਧੀਆ ਜੀ, ਵਧੀਆ, ਬਹੁਤ ਸੋਹਣਾ। ਆ ਜਾਓ ਫੇਰ ਬਾਬਾ ਜੀ, ਅੱਜ ਤੁਸੀਂ ਬਹੁਤ ਵਧੀਆ ਮਤਲਬ ਇੱਕ ਤੂਤ ਤੇ ਫਗੂੜੀ
ਇੱਕ ਆ ਮਕੋ ਜੀ, ਆਮ ਹੁੰਦੇ ਆਮ ਹੁੰਦੇ ਆ, ਲੋਕਾਂ ਨੂੰ ਖਾਣੇ ਚਾਹੀਦੇ ਆ।
ਬਾਰੇ ਦੱਸਤਾ। ਮਕੋਹ ਬਾਰੇ ਤਾਂ ਹਾਂਜੀ, ਮਕੋਹ ਬਾਰੇ ਤਾਂ ਬਹੁਤ ਡਿਟੇਲ ਦੇ ਵਿੱਚ ਦੱਸਿਆ ਤੁਸੀਂ। ਹਾਂਜੀ
ਇੱਥੇ ਇੱਕ ਕੈਨੇਡਾ ਨੂੰ ਗਿਆ, ਉਹਦਾ ਮਿਹਦਾ ਬੜਾ ਖਰਾਬ ਸੀ, ਉਹ ਸੁਕਾ ਕੇ ਲੱਗਿਆ ਜੀ
ਹਾਂਜੀ, ਦੱਸਿਆ ਸੀ ਤੁਸੀਂ ਇਹ ਗੱਲ ਮੈਨੂੰ। ਹਾਂਜੀ ਹਾਂਜੀ ਹਾਂਜੀ। ਨਹੀਂ, ਉਹ ਦੱਸਿਆ ਸੀ ਜਿਹੜੇ ਕੈਨੇਡਾ ਦੇ ਵਿੱਚ ਇੱਥੋਂ ਕਿੰਨੇ ਕਿਲੋ ਲੈ ਕੇ ਗਿਆ ਸੀ ਤੁਹਾਡੇ ਕੋਲੋਂ?
ਦੋ ਢਾਈ ਕਿਲੋ ਜੀ, ਇੱਥੋਂ ਸੁਕਾ ਕੇ ਪਾਊਡਰ ਬਣਾ ਕੇ ਹਾਂ
ਅੱਛਾ ਜੀ, ਐਦਾਂ ਪਾਊਡਰ ਜਾਣ ਦਿੱਤਾ ਇੱਥੋਂ ਜਿੱਦਾਂ ਪਲੇਨ ਤੇ?
ਲੈ ਗਿਆ ਜੀ, ਕਹਿੰਦਾ ਮੈਨੂੰ ਨਹੀਂ, ਲੈ ਗਿਆ ਜੀ ਉਹ।
ਅੱਛਾ, ਮਕੋਹ ਹੈ ਨਾ, ਇਹਨੂੰ ਮਕੋਹ ਨੂੰ ਜਿੱਦਾਂ ਆਪਾਂ ਤਾਂ ਉਹੀ ਕਹਿ ਦਿੰਦੇ ਆ, ਜਿੱਦਾਂ ਤੁਹਾਨੂੰ ਦੱਸਿਆ ਵੀ ਆ ਪਹਿਲਾਂ, ਭਬੋਲੇ।
ਹਾਂ, ਭਗੋਲਾ। ਹਾਂਜੀ,
ਤੇ ਹੋਰ ਬਾਬਾ ਜੀ ਮੈਨੂੰ ਉਹ ਦਿਖਾਓ, ਅਮਰੂਦ ਦਿਖਾਓ। ਅਮਰੂਦ ਦੇ ਬਾਰੇ ਤੁਹਾਨੂੰ ਕੋਈ ਪੁੱਛਣਾ ਜ਼ਰੂਰੀ ਹੈ। ਆਪਣੇ ਕੋਲ ਅਮਰੂਦ ਹੈਗਾ ਲੱਗਾ ਅੰਦਰ?
ਬਹੁਤ ਆ ਜਾ ਉੱਧਰ ਚੱਲਦੇ ਆ, ਅਮਰੂਦਾਂ ਉੱਧਰ ਹੀ ਹੈ।
ਕਿੱਥੇ ਦੱਸੋ, ਉਹਦੇ ਬਾਰੇ ਮੈਂ ਨਾ ਤੁਹਾਨੂੰ ਗੱਲ ਪੁੱਛਣੀ ਹੈ ਇੱਕ।
ਹਾਂ।